SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਹਰਿਆਣਾ ਚੋਣਾਂ ਦੀ ਗੱਲ ਕਰਦੇ ਹਾਂ ਜੀ। ਭਾਜਪਾ ਦੇ ਚੋਣ ਮਨੋਰਥ ਪੱਤਰ ਦੇ ਵਿੱਚ ਵੀਹ ਵਾਅਦੇ ਜਿਹੜੇ ਉਹ ਕੀਤੇ ਗਏ ਨੇ ਤੇ ਕਹਿੰਦੇ ਔਰਤਾਂ ਨੂੰ ਇੱਕੀ ਸੌ ਰੁਪਈਆ ਮਹੀਨਾ ਦਿਆਂਗੇ ਅਸੀਂ।
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਜਿਵੇਂ ਨਾ ਬੋਲੀ ਲਾਈ ਹੁੰਦੀ ਹੈ ਮੁਫਤ ਦੀਆਂ ਚੀਜ਼ਾਂ ਦੀ, ਇਸ ਤਰੀਕੇ ਦੇ ਨਾਲ ਆ ਜਿਵੇਂ ਆਪਾਂ ਕਹਿ ਦਿੰਦੇ ਵੀ ਭਾਈ ਦਾਨ ਹੀ ਕਰਨੀਆਂ ਸਾਰੀਆਂ ਚੀਜ਼ਾਂ, ਬਾਕੀ ਗੱਲਾਂ ਛੱਡੋ। ਅੱਗੇ ਵੀ ਆਪਾਂ ਗੱਲ ਕਹਿੰਦੇ ਹੁੰਦੇ ਵੀ ਭਾਵੇਂ Punjab ਆ, ਭਾਵੇਂ ਪੰਜਾਬੋਂ ਬਾਹਰਲਾ ਕੋਈ ਹੋਰ ਸੂਬਾ, ਮੁਫਤ ਦੇ ਵਿੱਚ ਚੀਜ਼ਾਂ ਮਿਲਣ ਕਿਉਂ, ਲੋਕ ਮੁਫਤ ਦੇ ਵਿੱਚ ਚੀਜ਼ਾਂ ਲੈਣ ਕਿਉਂ? ਕਿਉਂਕਿ ਜਿਹੜਾ ਭਾਰ ਆ ਖਜ਼ਾਨੇ ਦੇ ਉੱਤੇ ਪੈਂਦਾ, ਸੂਬੇ ਦੇ ਉੱਤੇ ਪੈਂਦਾ, ਉਹ ਅਸੀਂ ਨਾ ਹੋਵਾਂਗੇ, ਸਾਡੀਆਂ ਅਗਲੀਆਂ ਪੀੜ੍ਹੀਆਂ ਤੇ ਪੈ ਜਾਣਾ। ਸਾਡਾ ਭਾਰ ਸਾਡੀਆਂ ਪੀੜ੍ਹੀਆਂ ਨੇ ਚੁਕਾਉਣਾ। ਜਿਵੇਂ Punjab ਦੇ ਵਿੱਚ ਮੁਫਤ ਦੇ ਵਿੱਚ ਔਰਤਾਂ ਦਾ ਸਫ਼ਰ, ਹਜ਼ਾਰ ਰੁਪਈਆ ਔਰਤਾਂ ਨੂੰ ਦਿਆ ਕਰਾਂਗੇ, ਬੱਸਾਂ ਦੇ ਵਿੱਚ ਮੁਫਤ ਸਫ਼ਰ ਆ ਔਰਤਾਂ ਦਾ, ਤੇ ਉਧਰ ਘਰ ਘਰ ਦੇ ਵਿੱਚ ਛੇ ਛੇ ਸੌ ਯੂਨਿਟ ਬਿਜਲੀ ਮੁਫਤ ਆ, ਤੇ ਫਿਰ ਜਿਹੜੀ ਮੋਟਰਾਂ ਦੀ ਬਿਜਲੀ ਮੁਫਤ ਆ, ਉਵੇਂ ਹੀ ਮੁਫਤ ਦੇ ਗੱਫੇ ਜਿਹੜੇ ਉਹ ਹਰਿਆਣੇ ਦੇ ਵਿੱਚ ਸਰਕਾਰਾਂ ਜਾਂ ਸਿਆਸੀ ਪਾਰਟੀਆਂ ਦੇਣੀਆਂ ਸ਼ੁਰੂ ਕਰ ਰਹੀਆਂ, ਐਲਾਨ ਕਰ ਰਹੀਆਂ। ਕਾਂਗਰਸ ਨੇ ਆਪਦੇ ਚੋਣ ਮਨੋਰਥ ਪੱਤਰ ਦੇ ਵਿੱਚ ਉੱਥੇ ਇਹ ਗੱਲ ਕਹਿਤੀ ਵੀ ਤਿੰਨ ਸੌ ਯੂਨਿਟ ਮੁਫਤ ਬਿਜਲੀ ਦਿਆ ਕਰਾਂਗੇ, ਔਰਤਾਂ ਨੂੰ ਦੋ ਹਜ਼ਾਰ ਰੁਪਈਆ ਦਿਆ ਕਰਾਂਗੇ, ਫਸਲਾਂ ਐਮ ਐਸ ਪੀ ਤੇ ਖਰੀਦਿਆ ਕਰਾਂਗੇ, ਆਹ ਵੀ ਕਰਾਂਗੇ, ਉਹ ਵੀ ਕਰਾਂਗੇ, ਪੰਜ ਸੌ ਰੁਪਈਏ ਦਾ ਸਿਲੰਡਰ ਦਿਆ ਕਰਾਂਗੇ ਔਰਤਾਂ ਨੂੰ, ਘਰੇਲੂ ਖਪਤਕਾਰਾਂ ਨੂੰ। ਤੇ ਬੀਜੇਪੀ ਕਿਹੜਾ ਪਿੱਛੇ ਹਟਣ ਵਾਲੀ ਆ, ਉਹਨਾਂ ਨੇ ਸੌ ਰੁਪਈਆ ਵਧਾਤਾ। ਉਹਨਾਂ ਨੇ ਦੋ ਹਜ਼ਾਰ ਰੁਪਈਆ ਔਰਤਾਂ ਨੂੰ ਦੇਣ ਦੀ ਗੱਲ ਕਹੀ ਸੀ। ਬੀਜੇਪੀ ਕਹਿੰਦੀ ਸਾਡੀ ਸਰਕਾਰ ਲਿਆਓ, ਰੁਪਈਆ ਇੱਕੀ ਸੌ ਲੈ ਲਓ, ਸੌ ਰੁਪਈਆ ਵਧਾਤਾ। ਉਹ ਕਹਿੰਦੇ ਅਗਨੀਵੀਰ ਯੋਜਨਾ ਤਹਿਤ ਅਸੀਂ ਜਿਹੜੇ ਨੌਜਵਾਨ ਸੇਵਾ ਮੁਕਤ ਹੋਏ ਉਹਨਾਂ ਨੂੰ ਸਰਕਾਰੀ ਨੌਕਰੀ ਦੀ ਗਰੰਟੀ ਦਿੰਦੇ ਆ, ਆਹ ਵੀ ਦੇਵਾਂਗੇ, ਉਹ ਵੀ ਦੇਵਾਂਗੇ। ਬੀਜੇਪੀ ਦੀਆਂ ਇਹਨਾਂ ਗੱਲਾਂ ਦੇ ਉੱਤੇ ਹੈਰਾਨੀ ਹੁੰਦੀ ਆ, ਹਾਸਾ ਵੀ ਆਉਂਦਾ, ਕਿਉਂਕਿ ਪਿਛਲੇ ਦਸ ਸਾਲ ਤੋਂ ਵੀ ਤਾਂ ਇਹਨਾਂ ਦੀ ਸਰਕਾਰ ਆ। ਤੁਸੀਂ ਕਿੰਨੀਆਂ ਕੁ ਔਰਤਾਂ ਨੂੰ ਇੱਕੀ ਇੱਕੀ ਸੌ ਰੁਪਈਆ ਦਿੱਤਾ, ਕਿੰਨੀਆਂ ਕੁ ਔਰਤਾਂ ਨੂੰ ਪੰਜ ਪੰਜ ਸੌ ਦਾ ਸਿਲੰਡਰ ਦਿੱਤਾ। ਅਗਨੀਵੀਰ ਯੋਜਨਾ ਕਿਹੜਾ ਪਿਛਲੇ ਮਹੀਨੇ ਸ਼ੁਰੂ ਹੋਈ ਆ, ਹੁਣ ਤਾਂ ਬੜਾ ਲੰਮਾ ਸਮਾਂ ਹੋ ਗਿਆ। ਰੌਲਾ ਕਿੰਨੇ ਚਿਰ ਤੋਂ ਪੈਂਦਾ, ਹੁਣ ਤੱਕ ਅਗਨੀਵੀਰ ਯੋਜਨਾ ਵਾਲਿਆਂ ਨੂੰ ਸਰਕਾਰੀ ਨੌਕਰੀ ਦੀ ਗਰੰਟੀ ਕਿਉਂ ਨਹੀਂ ਮਿਲੀ? ਸੋ ਲੋਲੀਪੌਪ ਆ ਇਹ ਹਰਿਆਣੇ ਦੇ ਲੋਕਾਂ ਨੂੰ ਹੁਣ ਦਿੱਤੇ ਜਾ ਰਹੇ ਆ। ਲੋਕ ਚੂਸੀ ਜਾਣ, ਨਜ਼ਾਰੇ ਲਈ ਜਾਣ, ਤੇ ਉਹ ਕੀ ਨਿਕਲਦਾ ਆਪਾਂ ਜਾਣਦੇ ਹੀ ਆ। ਕਿਉਂਕਿ ਕਦੇ ਵੀ ਕਿਸੇ ਵਾਅਦੇ ਦੇ ਵਿੱਚ ਇਹ ਨਹੀਂ ਲਿਖਿਆ ਹੁੰਦਾ ਕਿ ਜੇਕਰ ਸਾਡੀ ਸਰਕਾਰ ਆ ਗਈ ਇਹ ਅਸੀਂ ਕਿੰਨੀ ਦੇਰ 'ਚ ਪੂਰਾ ਕਰ ਦਿਆਂਗੇ। ਇਹ ਪਹਿਲੇ ਮਹੀਨੇ ਤਾਂ ਹੋਣਾ ਨਹੀਂ, ਹੋ ਸਕਦਾ ਆਖਰੀ ਮਹੀਨੇ ਹੋਵੇ। ਆਖਰੀ ਮਹੀਨਾ ਜਦੋਂ ਪੰਜ ਸਾਲ ਦੀ ਟਰਮ ਦਾ ਹੁੰਦਾ। ਸੋ ਵੇਹਨੇ ਭਾਈ ਹਰਿਆਣੇ ਦੇ ਲੋਕ ਕਿਹੜੇ ਪਾਸੇ ਨੂੰ ਜਾਂਦੇ ਆ। ਕੋਈ ਧਿਰ ਉੱਠ ਕੇ ਅੱਜ ਇਹ ਨਾ ਗੱਲ ਕਹਿ ਦੇਵੇ ਸਾਡੀ ਸਰਕਾਰ ਬਣਾਓ ਅਸੀਂ ਇਕੱਤੀ ਸੌ ਦੇ ਦਿਆਂਗੇ, ਕੱਲ੍ਹ ਨੂੰ ਕਹੇ ਜੀ ਅਸੀਂ ਇਕਤਾਲੀ ਸੌ ਇਕਵੰਜਾ ਸੌ ਦਾ ਸ਼ਗਨ ਪਾ ਲਿਆ ਕਰਾਂਗੇ। ਇੱਦਾਂ ਦਾ ਕੁਝ ਵੀ ਹੋ ਸਕਦਾ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਪਤਾ ਨਹੀਂ ਕੀ ਸੋਚ ਸੋਚ ਕੇ ਵਾਅਦੇ ਜਿਹੜੇ ਆ ਉਹ ਕੀਤੇ ਜਾਂਦੇ ਆ। ਖੈਰ, ਉਧਰ ਦਿੱਲੀ ਦੇ ਵਿੱਚ ਕਹਿੰਦੇ ਆਤਿਸ਼ੀ ਹੋਰਾਂ ਦੇ ਨਾਲ ਨਵੀਂ ਕੈਬਨਿਟ ਜਿਹੜੀ ਹੈ ਉਹ ਵੀ ਸਹੁੰ ਚੁੱਕੇਗੀ ਜੀ।
ਬਿਲਕੁਲ ਜੀ, ਕੱਲ੍ਹ ਨੂੰ ਯਾਨੀ ਕਿ ਇੱਕੀ ਤਰੀਕ ਨੂੰ ਦਿੱਲੀ ਦੇ ਵਿੱਚ ਨਵੀਂ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਆਤਿਸ਼ੀ ਨੇ ਸਹੁੰ ਚੁੱਕ ਲੈਣੀ ਹੈ। ਅਰਵਿੰਦ ਕੇਜਰੀਵਾਲ ਤੋਂ ਬਾਅਦ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਹੈ। ਕੇਜਰੀਵਾਲ ਨੇ ਅਸਤੀਫਾ ਦਿੱਤਾ ਹੋਇਆ, ਉਹਨਾਂ ਦਾ ਅਸਤੀਫਾ ਜਿਹੜਾ ਉਹ ਲੈਫਟੀਨੈਂਟ ਗਵਰਨਰ ਨੇ ਭੇਜਿਆ ਹੋਇਆ ਜੀ ਰਾਸ਼ਟਰਪਤੀ ਨੂੰ, ਉਹ ਅੱਜ ਕੱਲ੍ਹ ਦੇ ਵਿੱਚ ਮਨਜ਼ੂਰ ਹੋ ਜਾਣਾ। ਅਰਵਿੰਦ ਕੇਜਰੀਵਾਲ ਨੇ ਅਗਲੇ ਹਫ਼ਤੇ ਦੇ ਵਿੱਚ ਵਿੱਚ ਆਪਣਾ ਸਰਕਾਰੀ ਬੰਗਲਾ ਵੀ ਛੱਡ ਦੇਣਾ ਤੇ ਆਤਿਸ਼ੀ ਨੇ ਸਹੁੰ ਚੁੱਕ ਲੈਣੀ ਹੈ ਤੇ ਨਾਲ ਉਹਨਾਂ ਦੇ ਕਈ ਮੰਤਰੀਆਂ ਨੇ ਵੀ ਸਹੁੰ ਚੁੱਕਣੀ ਹੈ ਨਵੇਂ ਸਿਰੇ ਤੋਂ। ਅਸਲ ਦੇ ਵਿੱਚ ਦਿੱਲੀ ਦੇ ਵਿੱਚ ਸੱਤ ਮੰਤਰੀ ਟੋਟਲ ਬਣ ਸਕਦੇ ਆ, ਮੁੱਖ ਮੰਤਰੀ ਸਮੇਤ ਸੱਤ ਜਣੇ। ਉਹਦੇ ਵਿੱਚ ਇੱਕ ਤਾਂ ਆਤਿਸ਼ੀ ਹੋ ਗਈ, ਚਾਰ ਜਣੇ ਪਿਛਲੀ ਸਰਕਾਰ ਦੇ ਹੀ ਮੰਤਰੀ ਆ, ਉਹ ਉਵੇਂ ਹੀ ਰਹਿਣਗੇ। ਇੱਕ ਮੰਤਰੀ ਹੈ ਜਿਹੜਾ ਉਹਨੂੰ ਬਦਲਿਆ ਜਾ ਰਿਹਾ, ਉਹਦੀ ਥਾਂ ਦੇ ਉੱਤੇ ਮੁਕੇਸ਼ ਅਹਿਲਾਵਤ ਨੂੰ ਲਿਆਂਦਾ ਜਾ ਰਿਹਾ। ਮਤਲਬ ਟੋਟਲ ਛੇ ਹੋ ਗਏ ਤੇ ਸੱਤਵਾਂ ਚਿਹਰਾ ਅੱਜ ਦੇ ਵਿੱਚ ਮੇਰਾ ਖਿਆਲ ਵੀ ਅੱਜ ਰਾਤ ਤੱਕ ਜਾਂ ਅੱਜ ਆਥਣ ਤੱਕ ਐਲਾਨ ਕਰ ਦਿੱਤਾ ਜਾਊਗਾ। ਮਤਲਬ ਸੱਤਾਂ ਜਣਿਆਂ ਨੇ ਸਹੁੰ ਚੁੱਕਣੀ ਹੈ। ਇਹ ਸੱਤੇ ਜਣੇ ਹੋਣਗੇ ਮੰਤਰੀ ਜੀ ਪੰਜ ਮਹੀਨਿਆਂ ਵਾਸਤੇ, ਕਿਉਂਕਿ ਵੀਹ ਸੌ ਪੱਚੀ ਦੇ ਯਾਨੀ ਕਿ ਅਗਲੇ ਸਾਲ ਦੇ ਫਰਵਰੀ ਮਹੀਨੇ ਤੱਕ ਦੇ ਲਈ ਇਹ ਸਾਰਾ ਕੁਝ ਹੈਗਾ ਜੀ। ਇਹ ਪੰਜ, ਇਹ ਜਿਹੜੀ ਹੈ ਪੰਜ ਮਹੀਨਿਆਂ ਵਾਸਤੇ ਸਰਕਾਰ ਬਣ ਰਹੀ ਹੈ। ਸੋ ਅਰਵਿੰਦ ਕੇਜਰੀਵਾਲ ਨੇ ਜਿਹੜਾ ਪੱਤਾ ਖੇਡਿਆ ਵੀ ਆਪ ਅਸਤੀਫਾ ਦੇ ਕੇ ਬੀਬੀ ਨੂੰ ਅੱਗੇ ਕਰਨ ਦਾ ਜਾਂ ਆਪ ਅਸਤੀਫਾ ਦੇ ਕੇ ਤਿਆਗ ਦੀ ਭਾਵਨਾ ਪੇਸ਼ ਕਰਨ ਦਾ, ਇਹ ਹੁਣ ਕਿੰਨਾ ਕੁ ਰਾਸ ਆਉਂਦਾ, ਕਿੰਨਾ ਕੁ ਮਾਫਕ ਆਉਂਦਾ, ਇਹ ਸਮਾਂ ਦੱਸੂਗਾ। ਪਰ ਸਿਆਸਤ ਦੇ ਵਿੱਚ ਗੁਣਾ ਘਟਾਓ ਉਹਨਾਂ ਨੇ ਕਰਕੇ ਦੇਖੀ ਹੋਣੀ ਆ। ਸ਼ਾਇਦ ਉਹਨਾਂ ਨੂੰ ਇਹ ਲੱਗਦਾ ਵੀ ਭਾਈ ਜੇਕਰ ਪੰਜ ਮਹੀਨੇ ਛੱਡ ਦਈਏ ਕੁਰਸੀ ਤਾਂ ਪੰਜ ਸਾਲ ਲਈ ਮਿਲ ਸਕਦੀ ਹੈ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਉਧਰ Kangna Ranaut ਅਜੇ ਵੀ ਚੁੱਪ ਕਰਨ ਦਾ ਨਾਂ ਨਹੀਂ ਲੈ ਰਹੀ। ਪਿਛਲੇ ਪਿੱਛੇ ਜੇ ਉਹਨੂੰ ਘੁਰਕੀ ਵੀ ਮਾਰੀ ਗਈ ਸੀ ਹਾਈ ਕਮਾਨ ਦੇ ਵੱਲੋਂ, ਪਰ ਤਾਂ ਵੀ ਅਜੇ ਵੀ ਉਹ ਉਹਨਾਂ ਹਾਲਾਤਾਂ ਦੇ ਉੱਪਰ ਹੀ ਹੈ। ਕੰਗਣਾ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬਾਰੇ ਜਿਹੜਾ ਬਿਆਨ ਦਿੱਤਾ ਹੈ, ਕਹਿੰਦੇ ਕਿ ਇਹਦੇ ਕਰਕੇ ਬਹੁਤ ਜ਼ਿਆਦਾ ਰੌਲਾ ਵੱਧ ਗਿਆ ਜੀ।
ਦੇਖੋ, ਇੱਕ ਨਾ ਫਿਲਮ ਆਈ ਸੀ, ਕਈ ਦਹਾਕੇ ਹੋ ਗਏ ਹੁਣ ਤਾਂ, ਉਹ ਸਲਮਾਨ ਖਾਨ ਤੇ ਸ਼ਾਹਰੁਖ ਖਾਨ ਦੀ ਸੀ, ਉਹਦਾ ਨਾਂ ਸੀ ਕਰਨ ਅਰਜਨ। ਦੋਵੇਂ ਜਣੇ ਜਿਹੜੇ ਉਹ ਮਰ ਕੇ ਫਿਰ ਜੰਮਦੇ ਆ, ਦੋਵੇਂ ਜਣੇ ਜਿਹੜੇ ਉਹ ਫਿਰ ਅਚਾਨਕ ਮਿਲਦੇ ਆ। ਤੇ ਮੈਨੂੰ ਲੱਗਦਾ ਵੀ Kangna Ranaut ਤੇ Ravneet Bittu ਵੀ ਭੈਣ ਭਰਾ ਹੀ ਆ ਪੁਰਾਣੇ ਜਨਮ ਦੇ। ਦੋਵੇਂ ਇੱਕੋ ਪਾਰਟੀ ਦੇ ਵਿੱਚ ਆ, ਬੀਜੇਪੀ ਦੇ ਵਿੱਚ ਆ। ਦੋਵੇਂ ਇਸ ਵੇਲੇ ਔਖਾ ਬੋਲਦੇ, ਤੱਤਾ ਬੋਲਦੇ ਆ। ਨਾ ਕਦੇ ਕੰਗਣਾ ਨੇ ਸੋਚ ਕੇ ਬੋਲਿਆ, ਨਾ ਕਦੇ Ravneet Bittu ਨੇ ਸੋਚ ਕੇ ਬੋਲਿਆ। ਹੁਣ ਮੈਂ ਦੋਵਾਂ ਦਾ ਬਿਆਨ ਇਕੱਠਾ ਸਾਂਝਾ ਕਰ ਦਿੰਦਾ। Kangna Ranaut ਇਹ ਗੱਲ ਕਹਿੰਦੀ ਆ, ਕਹਿੰਦੀ ਵੀ ਦੇਖੋ ਜਿਹੜੇ ਜਰਨੈਲ ਸਿੰਘ ਭਿੰਡਰਾਂ ਵਾਲਾ ਉਹ ਕੋਈ ਸੰਤ ਨਹੀਂ ਸੀਗੇ, ਉਹ ਤਾਂ ਇੱਕ ਅੱਤਵਾਦੀ ਸੀ। ਏ ਕੇ ਸੰਤਾਲੀ ਰੱਖਣ ਵਾਲਾ ਬੰਦਾ ਕਦੇ ਸੰਤ ਨਹੀਂ ਹੁੰਦਾ, ਉਹ ਅੱਤਵਾਦੀ ਹੀ ਹੁੰਦਾ।
ਉਹਨੇ ਆਹ ਗੱਲ ਕਹਿ ਕੇ ਇੱਕ ਨਵੀਂ ਭਸੂੜੀ ਪਾਤੀ ਆ। ਹੁਣ ਅਮਰੀਕ ਸਿੰਘ ਅਜਨਾਲਾ ਨੇ ਤੇ ਕਈ ਹੋਰਨਾਂ ਨੇ ਇਸ ਗੱਲ ਦੇ ਉੱਤੇ ਤੇ ਤਿੱਖੀ ਟਿੱਪਣੀ ਕੀਤੀ ਆ ਵੀ Punjab ਦੇ ਮਾਹੌਲ ਨੂੰ ਲਾਂਬੂ ਲਾਉਣ ਦੀ ਇਹ ਔਰਤ ਕੋਸ਼ਿਸ਼ ਕਰ ਰਹੀ ਹੈ, ਇਹਦੇ ਵੱਲੋਂ ਹਮੇਸ਼ਾ ਕੁਝ ਨਾ ਕੁਝ ਗਲਤ ਬੋਲਿਆ ਜਾਂਦਾ, ਇਹ Punjab ਦੇ ਵਿੱਚ ਲੋਕਾਂ ਨੂੰ ਲੜਾਉਣਾ ਚਾਹੁੰਦੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਭਾਈ ਨਾ ਇਹਨੂੰ ਸਿੱਖਾਂ ਬਾਰੇ ਪਤਾ, ਨਾ ਇਤਿਹਾਸ ਬਾਰੇ ਪਤਾ, ਨਾ ਚੁਰਾਸੀ ਬਾਰੇ ਪਤਾ, ਨਾ ਭਿੰਡਰਾਂ ਵਾਲਿਆਂ ਬਾਰੇ ਪਤਾ, ਪਤਾ ਉਹ ਕਹਿੰਦੇ ਵੀ ਇਹਨੂੰ ਕੱਖ ਵੀ ਨਹੀਂ ਆ। ਹੁਣ ਵੇਹਨੇ ਭਾਈ ਬੀਜੇਪੀ ਉਹਦੀਆਂ ਇਹਨਾਂ ਗੱਲਾਂ ਦੇ ਉੱਤੇ ਕੀ ਮਹਿਸੂਸ ਕਰਦੀ ਆ, ਉਹਨੂੰ ਰੋਕਦੀ ਆ ਜਾਂ ਇਹ ਗੱਲ ਕਹਿੰਦੀ ਵੀ ਚਲੋ ਬੋਲੀ ਜਾਂਦੀ ਤਾਂ ਬੋਲੀ ਜਾਣ ਦਿਓ। ਹੁਣ ਗੱਲ ਕਰ ਲਓ ਰਵਨੀਤ ਬਿੱਟੂ ਦੀ। ਕੱਲ੍ਹ ਰਵਨੀਤ ਬਿੱਟੂ ਦੇ ਉੱਤੇ ਪਰਚਾ ਦਰਜ ਹੋ ਗਿਆ। ਕਰਨਾਟਕ ਦੀ ਕਾਂਗਰਸ ਇਕਾਈ ਨੇ ਸ਼ਿਕਾਇਤ ਦਰਜ ਕੀਤੀ ਸੀ ਤੇ ਫਿਰ ਉਹਦੇ ਤੇ ਪਰਚਾ ਦਰਜ ਹੋ ਗਿਆ। ਇਸ ਗੱਲ ਤੇ ਬਿੱਟੂ ਭੜਕਿਆ। ਬਿੱਟੂ ਕਹਿੰਦਾ ਜੀ ਮੈਂ ਤਾਂ ਇਹ ਗੱਲ ਪਾਰਲੀਮੈਂਟ ਦੇ ਵਿੱਚ ਖੜ ਕੇ ਵੀ ਕਹੂੰਗਾ ਵੀ ਗਾਂਧੀ ਪਰਿਵਾਰ ਨੇ Punjab ਦਾ ਬਹੁਤ ਵੱਡਾ ਨੁਕਸਾਨ ਕੀਤਾ, ਗਾਂਧੀ ਪਰਿਵਾਰ ਨੇ Punjab ਦੀਆਂ ਪੀੜ੍ਹੀਆਂ ਨੂੰ ਬਰਬਾਦ ਕਰਕੇ ਰੱਖਤਾ। ਮੈਨੂੰ ਉਹਦੀਆਂ ਇਹਨਾਂ ਗੱਲਾਂ ਦੇ ਉੱਤੇ ਹਾਸਾ ਆਉਂਦਾ। ਉਹ ਤਾਂ ਕਰਕੇ ਆਉਂਦਾ ਕਿਉਂਕਿ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਿਆ ਰਵਨੀਤ ਬਿੱਟੂ, ਤਿੰਨੇ ਵਾਰ ਉਹ ਕਾਂਗਰਸ ਦੇ ਵੱਲੋਂ ਬਣਿਆ। ਦਾਦਾ ਜਿਹੜਾ ਉਹਦਾ ਉਹ ਮੁੱਖ ਮੰਤਰੀ ਬਣਿਆ ਕਾਂਗਰਸ ਦੇ ਵੱਲੋਂ, ਭਰਾ ਗੁਰਕੀਰਤ ਕੋਟਲੀ ਹੈ ਜਿਹੜਾ ਉਹ ਮੰਤਰੀ ਰਿਹਾ ਕਾਂਗਰਸ ਦੇ ਵੱਲੋਂ। ਤੇ ਰਵਨੀਤ ਬਿੱਟੂ ਨੂੰ ਤਾਂ ਮੇਰਾ ਖਿਆਲ ਆ ਫਿਰ ਇਹ ਜਾ ਕੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗਣੀ ਚਾਹੀਦੀ ਹੈ ਵੀ ਭਾਈ ਮੈਨੂੰ ਹੁਣ ਪਤਾ ਲੱਗਾ ਵੀ ਗਾਂਧੀ ਪਰਿਵਾਰ ਨੇ ਤਾਂ Punjab ਦਾ ਨੁਕਸਾਨ ਬਹੁਤ ਕੀਤਾ ਤੇ ਮੈਂ ਵੀ ਗਾਂਧੀ ਪਰਿਵਾਰ ਦਾ ਇੱਕ ਹਿੱਸਾ ਰਿਹਾ ਤੇ ਮੈਂ ਮਾਫੀ ਮੰਗਦਾ, ਮੈਂ ਪਸ਼ਚਾਤਾਪ ਕਰਦਾ, Punjab ਦੀਆਂ ਪੀੜ੍ਹੀਆਂ ਬਰਬਾਦ ਕਰਨ ਵਾਲੇ ਲੋਕਾਂ ਦੇ ਨਾਲ ਮੈਂ ਵੀ ਖੜਦਾ ਸੀ, Punjab ਦੀਆਂ ਪੀੜ੍ਹੀਆਂ ਬਰਬਾਦ ਕਰਨ ਵਾਲੇ ਲੋਕਾਂ ਦੇ ਨਾਲ ਮੈਂ ਵੀ ਰਲ ਕੇ ਚੱਲਦਾ ਸੀ। ਇਸ ਕਰਕੇ ਭਾਈ ਮੈਨੂੰ ਹੁਣ ਸੁਰਤ ਆਈ ਹੈ ਤੇ ਮੈਂ ਇਹਦੇ ਲਈ ਮਾਫੀ ਮੰਗਣ ਆਇਆ। ਸੋ ਰਾਜਨੀਤਿਕ ਲੋਕ ਭੁੱਲ ਜਾਂਦੇ ਆ ਵੀ ਜਿਹਦੇ ਉੱਤੇ ਤਵਾ ਲਾਉਂਦੇ ਆ, ਜ਼ਿੰਦਗੀ ਦੇ ਕਈ ਦਹਾਕੇ ਅਸੀਂ ਉਹਨਾਂ ਦੇ ਨਾਲ ਖੜੇ ਰਹੇ ਆ। ਤੁਸੀਂ ਨਵੀਂ ਥਾਂ ਤੇ ਆਏ ਹੋ, ਜੰਮ ਜੰਮ ਕੇ ਤੁਸੀਂ ਅੱਗੇ ਤਰੱਕੀ ਕਰੋ, ਜੋ ਮਰਜ਼ੀ ਕਰੋ, ਪਰ ਜਿਨ੍ਹਾਂ ਦੇ ਨਾਲ ਰਹੇ ਆ ਤੇ ਉਹਨਾਂ ਦੇ ਨਾਲ ਰਹਿ ਕੇ ਹੀ ਤਾਂ ਤੁਸੀਂ ਹੁਣ ਇੱਥੋਂ ਤੱਕ ਪਹੁੰਚੇ ਆ। ਨਹੀਂ ਤਾਂ ਰਵਨੀਤ ਬਿੱਟੂ ਨੂੰ ਇਹ ਦੱਸੋ ਵੀ ਕਾਂਗਰਸ ਤੋਂ ਬਿਨਾਂ ਪੁੱਛਦਾ ਕੌਣ ਸੀਗਾ। ਸੋ ਇਹ ਹੈ ਜੀ ਕਿ ਰਵਨੀਤ ਬਿੱਟੂ ਦੀਆਂ ਗੱਲਾਂ ਜਿਹੜੀਆਂ ਉਹ ਆਪਾ ਵਿਰੋਧੀ ਆ ਮੈਨੂੰ ਲੱਗਦਾ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਗੱਲਾਂ ਹੋਣੀਆਂ ਨਹੀਂ ਚਾਹੀਦੀਆਂ। ਖੈਰ ਅੱਗੇ ਵਧਦੇ ਹਾਂ, amritsar ਦੀ ਗੱਲ ਕਰਦੇ ਹਾਂ। ਕਹਿੰਦੇ amritsar 'ਚ ਡੀਐਸਪੀ ਦੀ ਗ੍ਰਿਫਤਾਰੀ ਦੇ ਲਈ ਰੈੱਡ ਅਲਰਟ ਜਾਰੀ ਕੀਤਾ ਗਿਆ ਜੀ, ਕੀ ਮਾਮਲਾ ਹੈ ਪੂਰਾ?
ਅਸਲ ਦੇ ਵਿੱਚ ਗੱਲ ਇਹ ਹੈ ਜੀ ਕਿ Punjab ਪੁਲਿਸ ਦੇ ਵਿੱਚ ਸੱਚੀ ਮੁੱਚੀ ਕਈ ਕਾਲੀਆਂ ਭੇਡਾਂ ਇਹੋ ਜਿਹੀਆਂ ਜਿਨ੍ਹਾਂ ਨੇ ਸਮੇਂ-ਸਮੇਂ ਦੇ ਉੱਤੇ ਪੰਜਾਬੀਆਂ ਦਾ ਬਹੁਤ ਨੁਕਸਾਨ ਕੀਤਾ, ਜਿਨ੍ਹਾਂ ਨੇ ਆਪਦੇ ਚੰਦ ਟਕਿਆਂ ਦੀ ਖਾਤਰ ਕਦੇ ਕਿਸੇ ਦੇ ਪੁੱਤ ਤੇ ਝੂਠਾ ਪਰਚਾ ਪਾਤਾ, ਕਿਸੇ ਦੀ ਧੀ ਦੇ ਉੱਤੇ ਝੂਠਾ ਪਰਚਾ ਪਾਤਾ, ਕੁਛ ਏਦਾਂ ਦਾ ਬਹੁਤ ਕੁਝ ਚੱਲਿਆ। ਕਈ ਵਾਰੀ ਬੰਦਾ ਬੋਲਦਾ ਨੀਗਾ ਇਹਨਾਂ ਵਿਸ਼ਿਆਂ ਦੇ ਉੱਤੇ, ਪਰ ਲੰਘੇ ਵੇਲੇ ਦੇ ਵਿੱਚ, ਅਤੀਤ ਦੇ ਵਿੱਚ ਗੰਦ ਕਈ ਬੰਦਿਆਂ ਨੇ ਬੜਾ ਪਾਇਆ। ਪਰ ਇਹਦਾ ਮਤਲਬ ਇਹ ਵੀ ਨਹੀਂ ਅਸੀਂ ਕਹਿੰਦੇ ਵੀ ਭਾਈ ਸਾਰੀ ਪੁਲਿਸ ਮਾੜੀ ਆ। ਪੁਲਿਸ ਦੇ ਵਿੱਚ ਕਈ ਲੋਕ ਚੰਗੇ ਵੀ ਬਹੁਤ ਆ ਤੇ ਕਈ ਲੋਕਾਂ ਨਾਲ ਚੰਗਿਆਈ ਨਾਲ ਸੰਬੰਧ ਵੀ ਕੋਈ ਨਹੀਂ। ਜਿਹੜੀ ਜਾਣਕਾਰੀ ਆ, ਇਹ ਵਰਿੰਦਰ ਮਹਾਜਨ ਨਾਂ ਦਾ ਡੀਐਸਪੀ ਆ, ਇਹਦੇ ਉੱਤੇ ਪਤਾ ਲੱਗਾ ਜੀ ਪਰਚਾ ਦਰਜ ਕੀਤਾ ਸੀਗਾ ਐਂਟੀ ਗੈਂਗਸਟਰ ਟਾਸਕ ਫੋਰਸ ਨੇ।
ਤੇ ਪਰਚਾ ਦਰਜ ਹੋਣ ਤੋਂ ਬਾਅਦ ਜਦੋਂ ਉਹਨੂੰ ਪਤਾ ਲੱਗਾ ਵੀ ਹੁਣ ਮੇਰੇ ਤੇ ਕਾਰਵਾਈ ਹੋਣ ਲੱਗੀ ਆ, ਤੇ ਜਨਾਬ ਆਪਦੀ ਸਰਕਾਰੀ ਗੱਡੀ ਤੇ ਸਰਕਾਰੀ ਗਨਮੈਨ ਸਾਰਾ ਕੁਝ ਛੱਡ ਕੇ ਤੇ ਫਰਾਰ ਹੋ ਗਏ ਆ, ਲਾਪਤਾ ਹੋ ਗਏ ਆ। ਪੁਲਿਸ ਨੇ ਇਹਦੇ ਘਰ ਦੇ ਵਿੱਚ ਸਵੇਰੇ ਸਵੇਰੇ ਛਾਪਾ ਮਾਰਿਆ ਤਕਰੀਬਨ ਸਾਢੇ ਚਾਰ ਵਜੇ, ਜਨਾਬ ਲਾਪਤਾ। ਇਹਨਾਂ ਦੇ ਘਰ ਦੇ ਵਿੱਚੋਂ ਪੈਸੇ ਤੇ ਕਈ ਕਹਿੰਦੇ ਵੀ ਨਸ਼ੀਲੇ ਪਦਾਰਥ ਮਿਲੇ ਆ। ਸੋ ਇਸ ਤਰੀਕੇ ਦੇ ਵੇਰਵੇ ਆ। ਜਦੋਂ ਪੁਲਿਸ ਖਬਰ ਆਉਂਦੀ ਜੀ ਪੈਰਾਸੀਟਾਮੋਲ ਨੂੰ ਨਸ਼ੀਲੀਆਂ ਗੋਲੀਆਂ ਬਣਾ ਦਿੰਦੀ ਆ, ਕਦੇ ਜਿਹੜੇ ਆ ਇਹ ਗੈਂਗਸਟਰਾਂ ਦੇ ਨਾਲ ਸੰਬੰਧ ਰੱਖ ਕੇ ਤੇ ਪੈਸੇ ਕਮਾਉਂਦੇ ਆ, ਤੇ ਫਿਰ ਆਪਾਂ ਕੀ ਆਸ ਕਰਦੇ ਵੀ Punjab ਦੇ ਵਿੱਚੋਂ ਨਸ਼ਾ ਮੁੱਕ ਜੂ ਤੇ ਗੈਂਗਸਟਰ ਮੁੱਕ ਜਾਣਗੇ। ਇਹਨਾਂ ਲੋਕਾਂ ਦੀ ਪੁਸ਼ਤ ਪਨਾਹੀ ਕਰਕੇ ਹੀ ਅੱਜ ਇਹ ਸਾਰਾ ਕੁਝ ਹੋ ਰਿਹਾ। ਇਹ ਬਾਅਦ ਦੇ ਵਿੱਚ ਗੱਲ ਦੇ ਉੱਤੇ ਮਿੱਟੀ ਮੁੱਟੀ ਪੈ ਜਾਂਦੀ ਹੈ ਵੀ ਚਲੋ Punjabi ਵੀ ਭੁੱਲਣ ਵਾਲੇ ਆ, ਉਹ ਵੀ ਗੱਲ ਭੁੱਲ ਗਏ, ਆਹ ਵੀ ਗੱਲ ਭੁੱਲ ਗਏ। ਪਰ ਤੁਸੀਂ ਸੋਚ ਕੇ ਦੇਖੋ ਵੀ Punjab ਦਾ ਘਾਣ ਕਰਨ ਦੇ ਵਿੱਚ ਇਹਨਾਂ ਲੋਕਾਂ ਦਾ ਵੀ ਕਿੰਨਾ ਵੱਡਾ ਯੋਗਦਾਨ ਆ। ਇਹਨਾਂ ਲੋਕਾਂ ਨੇ ਕਿੰਨਾ ਵੱਡਾ Punjab ਦਾ ਨੁਕਸਾਨ ਕੀਤਾ, ਇਹਨਾਂ ਲੋਕਾਂ ਨੇ Punjab ਨੂੰ ਤਬਾਹ ਕਿਵੇਂ ਕੀਤਾ ਜੀ, ਗੱਲ ਇਹ ਆ। ਸੋ ਜਿਹੜਾ ਬੰਦਾ ਆਪ ਹੁਣ ਡੀਐਸਪੀ ਫਰਾਰ ਆ, ਤੇ ਆਪਾਂ ਇਹਦੇ ਤੋਂ ਕੀ ਆਸ ਕਰ ਸਕਦੇ ਵੀ ਭਾਈ ਇਹਨੇ Punjab ਨੂੰ ਬਚਾਉਣ ਦੇ ਲਈ, Punjab ਨੂੰ ਨਸ਼ਾ ਮੁਕਤ ਕਰਨ ਦੇ ਲਈ, ਕਾਨੂੰਨ ਦੇ ਮੁਤਾਬਕ ਆਪਦੀ ਡਿਊਟੀ ਕਰਨ ਦੇ ਲਈ ਵਚਨਬੱਧਤਾ ਦੁਹਰਾਈ ਹੋਊਗੀ। ਸੋ ਇਹ ਬੰਦਾ ਫਰਾਰ ਆ ਜੀ। ਇਹ ਡੀਐਸਪੀ ਹੁਣ ਹੋ ਸਕਦਾ ਵੀ ਇਹ ਅਗਾਊਂ ਜ਼ਮਾਨਤ ਲਈ ਅਰਜ਼ੀ ਲਾਵੇ ਤੇ ਹੋ ਸਕਦਾ ਉਹ ਅਰਜ਼ੀ ਤੋਂ ਜ਼ਮਾਨਤ ਮਿਲ ਜੇ ਨਾ ਮਿਲੇ, ਉਹ ਬਾਅਦ ਦੀਆਂ ਗੱਲਾਂ ਹੈਗੀਆਂ। ਪਰ ਇਹ ਆਪਣੇ ਆਪ ਦੇ ਵਿੱਚ ਅਚੰਭੇ ਵਾਲੀ ਗੱਲ ਆ ਕਿ ਡੀਐਸਪੀ ਸਾਹਿਬ ਆਪਦੇ ਗਨਮੈਨ ਤੇ ਗੱਡੀ ਛੱਡ ਕੇ ਫਰਾਰ ਹੋ ਗਏ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ, ਇੱਕ ਤਸੱਲੀਜਨਕ ਖਬਰ ਜਿਹੜੀ ਉਹ ਵੀ ਸਾਹਮਣੇ ਆਈ ਹੈ, ਕਹਿੰਦੇ Punjab ਦੇ ਵਿੱਚ ਹੁਣ B M W ਗੱਡੀ ਦੇ ਸਪੇਅਰ ਪਾਰਟਸ ਜਿਹੜੇ ਉਹ ਬਣਨਗੇ ਜੀ।
ਹਾਂ ਬਿਲਕੁਲ ਜੀ, ਫਿਲਹਾਲ ਤਾਂ ਐਮ ਓ ਯੂ ਦੇ ਉੱਤੇ ਸਾਈਨ ਹੋਏ ਆ। ਜਿਹੜੇ B M W ਗੱਡੀ ਵਾਲੇ ਕੋਈ ਪ੍ਰਬੰਧਕ ਹੋਣਗੇ, ਜਿਹੜਾ ਇੱਕ ਬਹੁਤ ਵੱਡਾ ਅਦਾਰਾ ਹੈਗਾ, ਇਹਨਾਂ ਦੇ ਵੱਲੋਂ ਕਹਿੰਦੇ ਵੀ Punjab ਦੀ ਸਰਕਾਰ ਦੇ ਨਾਲ ਐਮ ਓ you sign ਕੀਤਾ ਗਿਆ। Punjab ਦੇ ਵਿੱਚ B M W ਗੱਡੀ ਦੇ ਪੁਰਜੇ ਬਣਿਆ ਕਰਨਗੇ, ਸਪੇਅਰ ਪਾਰਟ ਬਣਿਆ ਕਰੂਗਾ। ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਹੈ ਵੀ ਸ਼ਾਇਦ ਮੰਡੀ ਗੋਬਿੰਦਗੜ੍ਹ ਦੇ ਵਿੱਚ ਕਹਿੰਦੇ ਕਾਰਖਾਨਾ ਲੱਗੂਗਾ। ਵਧੀਆ ਗੱਲ ਹੈ ਜੀ, ਕਾਰਖਾਨੇ ਲੱਗਣ, ਚੰਗੇ ਤੋਂ ਚੰਗੇ ਲੱਗਣ, ਵੱਧ ਤੋਂ ਵੱਧ ਲੱਗਣ, ਉਹਦੇ ਮੁਤਾਬਕ ਚੱਲਣ ਤੇ ਰੁਜ਼ਗਾਰ ਮਿਲੇ ਜਵਾਨੀ ਨੂੰ। Punjab ਦੇ ਵਿੱਚ ਵੀ ਕੋਈ ਚੀਜ਼ ਆਵੇ, ਇਹਦੀ ਤਾਂ ਅਸੀਂ ਸਾਰੇ ਕਾਮਨਾ ਕਰਦੇ ਹਾਂ, ਕਿਉਂਕਿ Punjab ਦੇ ਵਿੱਚੋਂ ਅਸੀਂ ਹੁਣ ਤੱਕ ਚੀਜ਼ਾਂ ਜਾਂਦੀਆਂ ਹੀ ਵੇਖੀਆਂ, ਆਉਂਦੀਆਂ ਤਾਂ ਵੇਖੀਆਂ ਨਹੀਂ। Punjab ਦੇ ਵਿੱਚ ਇੰਡਸਟਰੀ ਬੜੀ ਹੁੰਦੀ ਸੀ ਜਿਹੜੀ ਪਲਾਇਨ ਕਰ ਗਈ ਆ। ਕੋਈ ਯੂਪੀ ਚਲਾ ਗਿਆ, ਕੋਈ ਹਿਮਾਚਲ ਦੇ ਬੱਦੀ ਖੇਤਰ 'ਚ ਚਲਾ ਗਿਆ, ਕੋਈ ਕਿਤੇ ਚਲਾ ਗਿਆ, ਕਿਉਂਕਿ ਇੱਥੇ Punjab ਦੇ ਵਿੱਚ ਉਹਨਾਂ ਨੂੰ ਸੁਖਾਵਾਂ ਮਾਹੌਲ ਨਹੀਂ ਮਿਲਦਾ। ਇੱਥੇ Punjab ਦੇ ਵਿੱਚ ਉਹਨਾਂ ਨੂੰ ਉਹ ਚੀਜ਼ ਨਹੀਂ ਮਿਲਦੀ ਜਿਹੜੀ ਚੀਜ਼ ਇੱਕ ਕਾਰਖਾਨੇ ਨੂੰ ਚਲਾਉਣ ਲਈ ਚਾਹੀਦੀ ਹੁੰਦੀ ਆ। ਹੁਣ ਜੇ ਭਾਈ B M W ਵਾਲੇ ਕਾਮਯਾਬ ਹੁੰਦੇ ਆ, ਇਹਨਾਂ ਨੂੰ ਦੇਖ ਕੇ ਦੋ ਚਾਰ ਪੰਜ ਅਦਾਰੇ ਹੋਰ ਵੱਡੇ ਆਉਂਦੇ ਆ, ਤਾਂ ਮੇਰਾ ਖਿਆਲ ਆ ਵੀ ਇੱਕ ਬਹੁਤ ਚੰਗੀ ਗੱਲ ਹੋਊਗੀ। ਪਰ Punjab ਦੀ ਸਰਕਾਰ ਨੇ ਗੱਲ ਕਹੀ ਆ ਵੀ ਜਵਾਨੀ ਨੂੰ ਰੁਜ਼ਗਾਰ ਬਹੁਤ ਮਿਲਿਆ ਕਰੂਗਾ, ਤੇ ਉਹ ਕਹਿੰਦੇ ਜੀ ਇਹ ਇੱਕ ਸਾਡੀ ਪ੍ਰਾਪਤੀ ਹੈਗੀ ਆ।
ਜੀ ਟਹਿਣਾ ਸਾਹਿਬ, ਉਧਰ ਆਯੁਸ਼ਮਾਨ ਕਾਰਡਸ ਨੂੰ ਲੈ ਕੇ ਬਹੁਤ ਜ਼ਿਆਦਾ ਰੌਲਾ ਪਿਆ ਹੋਇਆ ਜੀ। ਹੁਣ ਕਹਿੰਦੇ ਜਿਹੜੇ ਸਿਹਤ ਮੰਤਰੀ ਸਾਹਿਬ ਨੇ Punjab ਦੇ, ਉਹਨਾਂ ਨੇ ਆਯੁਸ਼ਮਾਨ ਕਾਰਡ ਦੀ ਰਕਮ ਦੇ ਬਾਰੇ ਚ ਸੱਚ ਦੱਸਿਆ ਜੀ, ਕੀ ਸੱਚ ਹੈ?
ਦੇਖੋ ਜੀ, ਇੱਕ ਦਿਨ ਆਪਾਂ ਅੱਗੇ ਵੀ ਗੱਲ ਕੀਤੀ ਸੀ ਵੀ ਆਯੁਸ਼ਮਾਨ ਕਾਰਡ ਹੈ ਕੀ। ਇਹ ਹੈ ਜੀ ਹੈਲਥ ਇੰਸ਼ੋਰੈਂਸ ਆ, ਕੈਸ਼ਲੈਸ ਹੈਲਥ ਇੰਸ਼ੋਰੈਂਸ। ਜਿਹੜੇ ਬੰਦੇ ਦਾ ਇਹ ਕਾਰਡ ਬਣਿਆ ਹੋਇਆ, ਉਹ ਆਪਣਾ ਪੰਜ ਲੱਖ ਰੁਪਈਏ ਤੱਕ ਦਾ ਇਲਾਜ Punjab ਸਰਕਾਰ ਦੇ ਚੋਣਵੇਂ ਹਸਪਤਾਲਾਂ ਦੇ ਵਿੱਚ, ਜਿਹੜੇ ਕਿ ਸੂਚੀ ਦੇ ਵਿੱਚ ਹੈ, ਉਹਨਾਂ ਦੇ ਵਿੱਚ ਜਾ ਕੇ ਕਰਵਾ ਸਕਦਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਬਿੱਲ ਆ, ਇਹਦਾ ਭੁਗਤਾਨ ਸਰਕਾਰ ਸਿੱਧਾ ਉਸ ਹਸਪਤਾਲ ਨੂੰ ਕਰਦੀ ਹੈ। ਪਰ ਫਰਵਰੀ ਤੋਂ ਲੈ ਕੇ ਨਿੱਜੀ ਹਸਪਤਾਲਾਂ ਨੂੰ ਇਹਨਾਂ ਬਿੱਲਾਂ ਦਾ ਭੁਗਤਾਨ ਨਹੀਂ ਹੋਇਆ। ਸੋ ਇਸ ਕਰਕੇ ਉਹਨਾਂ ਨੇ ਹੁਣ ਇਲਾਜ ਕਰਨਾ ਬੰਦ ਕਰਤਾ ਮਰੀਜ਼ਾਂ ਦਾ। ਜੇ ਅੱਜ ਪ੍ਰਾਈਵੇਟ ਹਸਪਤਾਲਾਂ ਵਿੱਚ ਆਯੁਸ਼ਮਾਨ ਕਾਰਡ ਲੈ ਕੇ ਤੁਸੀਂ ਜਾਂਦੇ ਹੋ ਤਾਂ ਉਹ ਤੁਹਾਡਾ ਇਲਾਜ ਨਹੀਂ ਕਰਦੇ। ਉਹ ਕਹਿੰਦੇ ਵੀ ਭਾਈ ਜਾਂ ਤਾਂ ਤੁਸੀਂ ਪੈਸੇ ਦੇ ਦਿਓ, ਇਹ ਕਾਰਡ ਵਾਲਾ ਇਲਾਜ ਅਸੀਂ ਕਰਨਾ ਬੰਦ ਕਰਤਾ, ਸਾਡੇ ਤਾਂ ਪੁਰਾਣੇ ਪੈਸੇ ਨਹੀਂ ਨਿਕਲਦੇ। ਹੁਣ ਤਾਂ ਉਹਨਾਂ ਡਾਕਟਰਾਂ ਨੇ, ਉਹਨਾਂ ਹਸਪਤਾਲਾਂ ਵਾਲਿਆਂ ਨੇ ਤੇ ਸ਼ਰੇਆਮ ਪ੍ਰੈਸ ਕਾਨਫਰੰਸ ਕਰਕੇ ਵੀ ਇਹ ਗੱਲ ਕਹੀ ਹੈ ਵੀ ਭਾਈ ਅਸੀਂ ਨਹੀਂ ਇੱਦਾਂ ਕਰਿਆ ਕਰਨਾ। ਪਰ ਹੁਣ Punjab ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਆ। ਉਹ ਕਹਿੰਦੇ ਵੀ ਬਿਲਕੁਲ ਗਲਤ ਕਿਹਾ ਜਾ ਰਿਹਾ, ਬਿਲਕੁਲ ਝੂਠ ਬੋਲਿਆ ਜਾ ਰਿਹਾ ਕਿ ਭਾਈ ਛੇ ਸਾਢੇ ਛੇ ਸੌ ਕਰੋੜ ਰੁਪਈਆ ਖੜਾ, ਤਿੰਨ ਸੌ ਤੇ ਸਤਾਹਠ ਕਰੋੜ ਰੁਪਈਏ ਦੇ ਕਰੀਬ ਕਰੀਬ ਖੜੇ ਆ। ਇਹ ਪੈਸੇ ਵੀ ਉਹ ਕਹਿੰਦੇ ਜੀ ਕਿ ਬਹੁਤ ਜਲਦ ਅਸੀਂ ਜਾਰੀ ਕਰ ਦੇਣੇ ਆ। ਇਹਨਾਂ ਪੈਸਿਆਂ ਦੇ ਵਿੱਚ ਸਰਕਾਰੀ ਤੇ ਗੈਰ ਸਰਕਾਰੀ ਹਸਪਤਾਲ ਸ਼ਾਮਲ ਆ। ਉਹ ਕਹਿੰਦੇ ਵੀ ਭਾਈ ਲੋੜ ਇਸ ਵਕਤ ਇਸ ਗੱਲ ਦੀ ਆ ਕਿ ਭਾਈ ਇਹ ਜਲਦ ਤੋਂ ਜਲਦ ਇਲਾਜ ਸ਼ੁਰੂ ਕਰਨ। ਉਹ ਕਹਿੰਦੇ ਵੀ ਅਸੀਂ ਸੰਬੰਧਿਤ ਮਹਿਕਮੇ ਨੂੰ ਕਹਿ ਦਿੱਤਾ ਕਿ ਭਾਈ ਇੱਥੇ ਜਿਹੜੇ ਪੈਸਿਆਂ ਦਾ ਭੁਗਤਾਨ ਆ ਉਹ ਕੀਤਾ ਜਾਵੇ, ਤੇ ਉਹਨਾਂ ਨੇ ਕਿਹਾ ਜੀ ਕਿ ਵੱਧ ਤੋਂ ਵੱਧ ਇਲਾਜ ਮਿਲਣਾ ਚਾਹੀਦਾ ਤੇ ਜਲਦੀ ਇਹਨਾਂ ਨੂੰ ਆਪਣਾ ਇਲਾਜ ਸ਼ੁਰੂ ਕਰਨਾ ਚਾਹੀਦਾ ਜੀ।
ਜੀ ਟਹਿਣਾ ਸਾਹਿਬ, Punjab ਦੀਆਂ ਜੇਲ੍ਹਾਂ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ ਜੀ, ਔਰ ਹੁਣ ਫਿਰ ਤੋਂ ਪਟਿਆਲਾ ਜੇਲ੍ਹ ਜਿਹੜੀ ਹੈ ਉਹ ਸੁਰਖੀਆਂ ਦੇ ਵਿੱਚ ਹੈ। ਕਹਿੰਦੇ ਕਿ ਕੈਦੀਆਂ ਦੇ ਦੋ ਗਰੁੱਪ ਆਪਸ ਦੇ ਵਿੱਚ ਭਿੜ ਪਏ ਨੇ, ਜਿਹਦੇ ਕਰਕੇ ਛੇ ਦੇ ਨੇੜੇ ਤੇੜੇ ਜਿਹੜੇ ਕੈਦੀ ਉਹ ਜ਼ਖਮੀ ਹੋ ਗਏ ਨੇ।
ਹਾਂ ਬਿਲਕੁਲ ਜੀ, ਆਪਾਂ ਜਾਣਦੇ ਕਿ Punjab ਦੀਆਂ ਜੇਲ੍ਹਾਂ ਦੇ ਵਿੱਚ ਇਹੀ ਕੁਝ ਚੱਲਦਾ, ਕਦੇ ਕਿਸੇ ਜੇਲ੍ਹ ਦੇ ਵਿੱਚ ਮਾਰ ਧਾੜ, ਕਦੇ ਕਿਸੇ ਜੇਲ੍ਹ ਦੇ ਵਿੱਚ ਮਾਰ ਧਾੜ। ਤੇ ਹੁਣ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚੋਂ ਇਹ ਖਬਰ ਆਈ ਹੈ। ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਕੈਦੀਆਂ ਦੇ ਦੋ ਗਰੁੱਪ ਆਪਸ ਦੇ ਵਿੱਚ ਲੜੇ ਆ। ਇਹਦੇ ਵਿੱਚ ਪੰਜ ਛੇ ਕੈਦੀ ਜ਼ਖਮੀ ਹੋ ਗਏ ਆ। ਉਹਨਾਂ ਪੰਜ ਛੇ ਕੈਦੀਆਂ ਦੇ ਵਿੱਚੋਂ ਕਈਆਂ ਦੇ ਮਾਮੂਲੀ ਸੱਟਾਂ ਲੱਗੀਆਂ, ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿਹੜਾ ਜੇਲ੍ਹ ਦੇ ਵਿੱਚ ਹੀ ਹੁੰਦਾ। ਜਿਨ੍ਹਾਂ ਦੇ ਵੱਧ ਸੱਟਾਂ ਲੱਗੀਆਂ ਉਹਨਾਂ ਨੂੰ ਭਰਤੀ ਕਰਵਾਇਆ ਗਿਆ ਜੀ ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ। ਸੋ Punjab ਦੀਆਂ ਜੇਲ੍ਹਾਂ ਦੇ ਵਿੱਚ ਇਹ ਕੁਝ ਆਮ ਹੋਈ ਜਾਂਦਾ, Punjab ਦੀਆਂ ਜੇਲ੍ਹਾਂ ਦੇ ਵਿੱਚ ਇਹ ਆਮ ਵਰਤਾਰਾ, ਤੇ ਇਸ ਤੋਂ ਪਹਿਲਾਂ ਵੀ ਇਹੋ ਜਿਹੀਆਂ ਬਹੁਤ ਸਾਰੀਆਂ ਖਬਰਾਂ ਆਈਆਂ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਇੱਕ ਦੁਖਦਾਇਕ ਖਬਰ ਸਾਹਮਣੇ ਆਈ ਹੈ ਜੀ ਹੋਰ, ਕਹਿੰਦੇ ਕਿ ਸ਼ੈਲਰ ਦੇ ਵਿੱਚ ਮਸ਼ੀਨ ਦੇ ਥੱਲੇ ਮਜ਼ਦੂਰ ਆ ਗਏ, ਜਿਹਦੇ ਕਰਕੇ ਇੱਕ ਦਾ ਹੱਥ ਜਿਹੜਾ ਉਹ ਕੱਟਿਆ ਗਿਆ ਜੀ। ਕਿੱਥੋਂ ਦੀ ਖਬਰ ਹੈ?
ਇਹ ਜੀ ਬਠਿੰਡਾ ਦੇ ਉੱਤੇ, ਬਠਿੰਡਾ ਤੇ ਜਿਹੜਾ ਡੱਬ ਵਾਲੀ ਰੋਡ ਆ, ਉੱਥੇ ਇੱਕ ਸ਼ੈਲਰ ਲੱਗਾ ਹੋਇਆ, ਉਸ ਸ਼ੈਲਰ ਵੱਲੋਂ ਖਬਰ ਆਈ ਹੈ।
ਇਹ ਸ਼ੈਲਰ ਦੀ ਜਿਹੜੀ ਖਬਰ ਆ, ਜਿਹੜੇ ਮਜ਼ਦੂਰ ਆ ਦੋ ਫਰੀਦਕੋਟ ਦੇ ਪਿੰਡ ਲੰਬਵਾਲੀ ਦੇ ਰਹਿਣ ਵਾਲੇ ਆ, ਤੇ ਇਹ ਜੀ ਉੱਥੇ ਜੌਬ ਕਰਦੇ ਸੀ, ਉੱਥੇ ਮਜ਼ਦੂਰੀ ਕਰਦੇ ਸੀ, ਤੇ ਕਹਿੰਦੇ ਵੀ ਭਾਈ ਉੱਥੇ ਮਸ਼ੀਨ ਚੱਲਦੀ ਸੀ ਤੇ ਇਹਨਾਂ ਦਾ ਪੈਰ ਤਿਲਕ ਗਿਆ, ਇਹ ਮਸ਼ੀਨ ਦੇ ਥੱਲੇ ਆ ਗਏ ਆ। ਇੱਕ ਦਾ ਹੱਥ ਵੱਢਿਆ ਗਿਆ, ਨਾਲੋਂ ਲਹਿ ਗਿਆ। ਦੂਜੇ ਦੇ ਹੱਥ ਦੀ ਚਮੜੀ ਆ ਜਿਹੜੀ ਬਿਲਕੁਲ ਲਹਿ ਗਈ ਆ, ਉਹਦੇ ਵੀ ਹੱਥ ਦਾ ਨੁਕਸਾਨ ਹੋਇਆ। ਸੋ ਇਸ ਤਰੀਕੇ ਦਾ ਵੇਰਵਾ ਸਾਹਮਣੇ ਆਇਆ। ਉੱਥੋਂ ਦੀ ਬਠਿੰਡੇ ਦੀ ਇੱਕ ਸਮਾਜ ਸੇਵੀ ਸੰਸਥਾ, ਉਹਨੇ ਇਹ ਮਜ਼ਦੂਰ ਚੱਕੇ ਤੇ ਉਹਨੇ ਹਸਪਤਾਲ ਦੇ ਵਿੱਚ, ਸਿਵਲ ਹਸਪਤਾਲ 'ਚ ਭਰਤੀ ਕਰਵਾਏ ਆ। ਹੁਣ ਪਤਾ ਨਹੀਂ ਵੀ ਸ਼ੈਲਰ ਦੇ ਵਿੱਚ ਕੋਈ ਇੰਸ਼ੋਰੈਂਸ ਦਾ ਪ੍ਰਬੰਧ ਸੀ ਕਿ ਨਹੀਂ, ਜਿਹੜੇ ਮਜ਼ਦੂਰ ਆ ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਸੀ ਕਿ ਨਹੀਂ। ਹੁਣ ਇਹ ਬਾਅਦ ਦੀਆਂ ਗੱਲਾਂ ਹੈਗੀਆਂ, ਪਰ ਇਹ ਖਬਰ ਦੁੱਖ ਦੀ ਬੜੀ ਆਈ ਹੈ ਜੀ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਕਾਫੀ ਬਦਲ ਰਿਹਾ ਜੀ, Punjab ਦਾ ਮੌਸਮ ਕਾਫੀ ਬਦਲ ਵੀ ਗਿਆ। ਹੁਣ ਗਰਮੀ ਰਾਤ ਦੇ ਵੇਲੇ ਓਨੀ ਨਹੀਂ ਹੁੰਦੀ ਤੇ ਆਉਂਦੇ ਅਠਤਾਲੀ ਘੰਟਿਆਂ ਦੇ ਵਿੱਚ ਮੌਸਮ ਵਿਭਾਗ ਕਹਿੰਦਾ ਵੀ ਬਹੁਤੀ ਮੀਂਹ ਦੀ ਸੰਭਾਵਨਾ ਹੈ ਨਹੀਂ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ।